ਲੁਧਿਆਣਾ ਦੇ ਵਿੱਚ ਉਸ ਵੇਲੇ ਸੰਸਨੀ ਫੈਲ ਗਈ ਜਦੋਂ ਇੱਕ ਸੱਕੀ ਚਾਚੀ ਦੇ ਵੱਲੋਂ 마ਸੂਮ ਬੱਚੇ ਦੇ ਨਾਲ ਅਜਹੀ ਹਰਕਤ ਕਰ ਦਿੱਤੀ ਜ ਜਿਹਦੀਆਂ ਤਸਵੀਰਾਂ ਸਾਹਮਣੇ ਆਉਣ ਤੋਂ ਬਾਅਦ ਪਰਿਵਾਰਕ ਮੈਂਬਰਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ ਤਾਂ ਦਾਅਵਾ ਦਿੱਤਾ ਕਿ ਪਰਿਵਾਰਕ ਮੈਂਬਰਾਂ ਦੇ ਵੱਲੋਂ ਬੱਚੇ ਦੇ ਗੁੰਮ ਹੋਣ ਦੀ ਸ਼ਿਕਾਇਤ ਪੁਲਿਸ ਨੂੰ ਦਿੱਤੀ ਗਈ ਸੀ ਤੇ ਉਸ ਤੋਂ ਬਾਅਦ ਤਸਵੀਰਾਂ ਵੀ ਜਾਰੀ ਕੀਤੀਆਂ ਗਈਆਂ ਜਿਸ ਵਿੱਚ ਪਤਾ ਲੱਗਿਆ ਕਿ ਸੱਕੀ ਚਾਚੀ ਹੀ ਬੱਚੀ ਨੂੰ ਜੜੇ ਕੀ ਘਰੋਂ ਲੈ ਗਈ ਸੀ ਤਪ ਪਰ ਪੁਲਸ ਨੇ ਕੁਝ ਹੀ ਘੰਟਿਆਂ ਦੇ ਵਿੱਚ ਬੱਚੀ ਨੂੰ ਬਰਾਮਦ ਕਰਕੇ ਪਰਿਵਾਰ ਦੇ ਹਵਾਲੇ ਕਰ ਦਿੱਤਾ ਤਾਂ ਉੱਥੇ ਹੀ ਪਰਿਵਾਰ ਦਾ ਵੀ ਬਿਆਨ ਸਾਹਮਣੇ ਆਇਆ ਤਾਂ ਸੁਣਦਿਆ ਕਿ ਆਖਰ ਬੱਚੀ ਨੂੰ ਚਾਚੀ ਵੱਲੋਂ ਕਿਉਂ ਅਗਵਾ ਕੀਤਾ ਗਿਆ ਸੀ ਜਾਂ ਕੋਈ ਹੋਰ ਗੱਲ ਸੀ ਤਾਂ ਪੁਲਜ਼ਾ ਕਹਿਣਾ ਕਿ ਹੁਣ ਅੱਗੇ ਮਾਮਲੇ ਦੀ ਜਾਂਚ ਕਿੰਨੀ ਚੱਲ ਰਹੀ ਹੈ ਜੀ 2:00 ਤੋਂ 2:30 ਵਜੇ ਦੇ ਵਿੱਚ ਵਿੱਚ ਉੱਥੋਂ ਗਾਇਬ ਹੋਇਆ ਮੈਂ ਕੈਮਰੇ ਦੀ ਸਾਰੀ ਸੀਸੀਟੀਵੀ ਵੀ ਦਿੱਤੀ ਇਹਨਾਂ ਨੂੰ ਬਟ ਇਹਨਾਂ ਨੇ ਬਹੁਤ ਮੇਰਾ ਸਾਥ ਦਿੱਤਾ ਹੈ ਮੱਲੇ ਵਾਲਿਆਂ ਨੇ ਔਰ ਮੇਰਾ ਐਸਐਚਓ ਸਾਹਿਬ ਨੇ ਮੇਰਾ ਬਹੁਤ ਸਾਥ ਦਿੱਤਾ ਕੁਛ ਹੀ ਘੰਟੇ ਮੇਰਾ ਬੱਚਾ ਲਬਾਤਾ ਉਹਨਾਂ ਨੇ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿਹੜੇ ਕਿਹੜੇ ਏਰੀਏ ਤੋਂ ਵਿੱਚੋਂ ਬੱਚਾ ਲੱਗਿਆ ਇਹ ਹਾਥਾ ਮੁਹੰਮਦ ਤਾਇਰ ਛੇਮੀ ਪਾਸੇ ਗੁਰਦੁਆਰੇ ਕੋਲ ਜੀ ਅੱਛਾ ਤੇ ਸੀਸੀ ਕੈਮਰੇ ਵੀ ਜੀ ਇੱਕ ਫੁਟੇਜ ਆਈ ਹੈ ਉਹ ਲੇਡੀਸ ਕੌਣ ਹੈ ਜਿਹੜਾ ਬੱਚਾ ਲੈ ਕੇ ਜਾ ਰਹੀ ਉਹ ਮੇਰੇ ਘਰ ਦਾ ਹੀ ਮੈਂਬਰ ਹੈ ਜੀ ਮਤਲਬ ਕਿ ਮੇਰੇ ਭਰਾ ਦੀ ਵਾਈਫ ਹੈ ਹਾਂ ਬਾਕੀ ਮੈਂ ਫਿਰ ਵੀ ਇਹ ਕਵਾਂਗਾ ਫਿਰ ਵੀ ਕਾਰਵਾਈ ਕਰਾਂ ਜੋ ਵੀ ਬੰਦੀ ਕਾਰਵਾਈ ਹੈ ਜੋ ਅਗਰ ਜੇ ਉਹਨੇ ਕੀਤਾ ਤੇ ਬਾਕੀ ਮੈਂ ਕਹਿੰਦਾ ਮੇਰਾ ਬੱਚਾ ਥਾ ਕਿੱਦਾਂ ਪਹੁੰਚਿਆ ਮੈਂ ਸਿਰਫ ਇਹ ਪੁੱਛਣਾ ਚਾਹਨਾ ਮੇਰਾ ਬੱਚਾ ਤੋਰ ਕੇ ਤਾਂ ਜਾਊਗਾ ਨਹੀਂ ਇੰਨੀ ਦੂਰ ਗੁਰਦੇਵ ਨਗਰ ਤੋਂ ਮਿਲਿਆ ਬੱਚਾ ਗੁਰਦੇਵ ਨਗਰ ਕਿੱਦਾਂ ਪਹੁੰਚਿਆ ਇਹਨਾਂ ਨੂੰ ਮੈਂ ਇਹੀ ਐਸਐਚਓ ਸਾਹਿਬ ਨੂੰ ਬੇਨਤੀ ਕੀਤੀ ਹੈ ਇਨਵੈਸਟਿਗੇਟ ਕਰਨ ਵੀ ਮੇਰਾ ਬੱਚਾ ਸੀਸੀਟੀਵੀ ਫੋਟੋ ਚ ਕਢਾਨ ਕਿੱਦਾਂ ਪਹੁੰਚਿਆ ਮੇਰਾ ਬੱਚਾ ਕਿੰਨੇ ਕਹਿਆ ਉਹਦੇ ਤੇ ਬੰਦੀ ਕਾਰਵਾਈ ਕੀਤੀ ਜਾਵੇ ਜਿਹੜਾ ਵੀ ਉਹ ਸਖਸ਼ ਹੈਗਾ ਸਰ ਦੇਖਿਆ ਹਵੇ ਜਿੱਦਾਂ ਬੱਚਾ ਬੜੀ ਤੇ ਜਲਦੀ ਤੁਸੀਂ ਸੀਸੀ ਕੈਮਰੇ ਦੀ ਭਾਲ ਕੀਤੀ ਪਤਾ ਲੱਗ ਗਿਆ ਵੀ ਕੌਣ ਲੱਗੇ ਗਿਆ ਲੱਗਦਾ ਵੀ ਉਹ ਡਰ ਦੇ ਖੋਪ ਖਾ ਕੇ ਵੀ ਉਹਨਾਂ ਨੇ ਪਾਰਕ ਦੇ ਵਿੱਚ ਛੱਡ ਗਏ ਮੈਨੂੰ ਨਹੀਂ ਲੱਗਦਾ ਜੀ ਮੈਂ ਇਸੇ ਕਰਕੇ ਚਾਹਨਾ ਵਾ ਵੀ ਕਾਰਵਾਈ ਕੀਤੀ ਜਾਵੇ ਜਿਹੜਾ ਵੀ ਉਹ ਸਖਸ਼ ਹੈਗਾ ਜਿਹਨੇ ਮੇਰੇ ਬੱਚੇ ਨੂੰ ਉੱਥੇ ਤੱਕ ਪਹੁੰਚਾਇਆ ਵਾ ਕੱਲ ਨੂੰ ਮੇਰੇ ਬੱਚੇ ਨੂੰ ਜਾਣੀ ਜਾਣੀ ਵੀ ਹੈਗੀ ਹੈ ਕੋਈ ਲੜਾਈ ਝਗੜਾ ਵੀ ਪਰਵਾਹ ਨਹੀਂ ਮੇਰਾ ਪਰਿਵਾਰ ਲੜਾਈ ਝਗੜਾ ਕੋਈ ਨਹੀਂ ਬਾਕੀ ਤਾਂ ਬਤਾ ਆਪਸੀ ਅਸੀਂ ਕਰ ਭਰਾ ਭਰਾ ਅਸੀਂ ਬਹੁਤ ਖੁਸ਼ ਰਹਨੇ ਆ ਸਾਡਾ ਕੋਈ ਆਪਸੀ ਉਹ ਨਹੀਂ ਹੈਗਾ ਬੱਟ ਮੈਨੂੰ ਆਪ ਨੂੰ ਸਮਝ ਨਹੀਂ ਆ ਰਹੀ ਵੀ ਇਹ ਚੀਜ਼ ਕਿੱਦਾਂ ਹੋ ਗਈ ਬਾਕੀ ਮੈਂ ਉਹ ਜੀ ਕਹਿ ਰਿਹਾ ਵੀ ਇਹ ਪ੍ਰੋਪਰ ਕਲੀਅਰ ਕਰਨ ਵੀ ਵਾਕਈ ਜਿੰਨੇ ਵੀ ਕੀਤਾ ਔਰਤ ਬੰਦੀ ਕਾਰਵਾਈ ਪੂਰੀ ਕਰੋ ਤੇ ਹੁਣ ਕਿਹੜੇ ਥਾਣੇ ਦੇ ਬੱਚੇ ਮਿਲੇ ਤੁਹਾਨੂੰ ਇਹ ਮੈਨੂੰ 5 ਨੰਬਰ ਥਾਣੇ ਜੀ ਬੋਲੇ ਠੀਕ ਹੈ ਕੀ ਕਹਿਣਾ ਜਾਓ ਵੀ ਜਿਹੜਾ ਪੁਲਿਸ ਨੇ ਬੜੀ ਤੇਜ਼ੀ ਨਾਲ ਕੰਮ ਹਾਂ ਜੀ ਮੈਂ ਸੱਚ ਉਹਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ ਬੱਚੇ ਨੂੰ ਲਭਾਂਚ ਮੇਰੀ ਸਹਾਇਤਾ ਕੀਤੀ ਇੱਕ ਬੱਚਾ ਦੇ ਜਿਹੜੇ ਐਸ ਚ ਨੰਬਰ ਤੇ ਨੰਬਰ ਐਸ ਜੁਆਇੰਟ ਵੀ ਜਾਂਦੀ ਹਾਂ ਜੀ ਤਿੰਨ ਨੰਬਰ ਬਹੁਤ ਵਧੀਆ ਉਹਨਾਂ ਨੇ ਕੰਮ ਕੀਤਾ ਅਮਰ ਸਿੰਘ ਜੀ ਕੰਮ ਕਿਦਾਂ ਦਾ ਕੀਤਾ ਕੰਮ ਬਹੁਤ ਵਧੀਆ ਕੀਤਾ ਜੀ ਉਹਨਾਂ ਨੇ ਮੇਰੀ ਬਹੁਤ ਹੈਲਪ ਕੀਤੀ ਏ ਕੋਈ ਕੋਚੀ ਘਟੇ ਜੇ ਮੇਰਾ ਬੱਚਾ ਮੈਨੂੰ ਦਵਾਤਾ ਜੀ ਉਹਨਾਂ ਨੇ ਠੀਕ ਹੈ ਮੈਂ ਮੇਰੇ ਨਾਲ ਪੂਰੀ ਸਪੋਰਟ ਕਰਦਾ ਮੇਰੇ ਨਾਲ ਉਹਦੇ ਨਾਲ ਕੋਈ ਨਹੀਂ ਹੈਗਾ ਉਹ ਮੇਰੇ ਨਾਲ ਰਲ ਕੇ ਰਹਿੰਦਾ ਹੈ ਮਿਲ ਕੇ ਅਸੀਂ ਕੰਮ ਕਰਦੇ ਆ ਮਿਲ ਕੇ ਜੋ ਵੀ ਅਸੀਂ ਕਰਦੇ ਆ ਮੇਰਾ ਭਰਾ ਵੱਲੋਂ ਕੋਈ ਲੰਬਾ ਨਹੀਂ ਹੈਗਾ ਭਰਾ ਦੇਵਤਾ ਹੈ ਭਰਾ ਦੇਵਤਾ ਮੇਰਾ ਉਹਨੇ ਵੱਲੋਂ ਕੋਈ ਦਿੱਕਤ ਨਹੀਂ ਹੈਗੀ ਬਾਕੀ ਮੈਂ ਫਿਰ ਵੀ ਕਹਿ ਰਿਹਾ ਮਤਲਬ ਹੈ ਜਿੰਨੇ ਕੋਈ ਕੀਤਾ ਦੋਸ਼ੀਆਂ ਦਾ ਕਰ ਰਹੀ ਹੈ हां ਵਾ ਜਿੰਨੇ ਜਿੰਨੇ ਕੀਤਾ ਉਹਨਾਂ ਤੋਂ ਦੋਸ਼ੀਆਂ ਦਾ ਕਾਰਵਾਈ ਬੰਦੀ ਜੋ ਵੀ ਹੈਗੀ ਹੈ ਕੀਤੀ ਪਰ ਬੱਚੇ ਦੀ ਚਾਚੀ ਜੀ ਨੇ ਉਹ ਹਾਂਜੀ ਹਾਂਜੀ ਬਾਕੀ ਇਦਾਂ ਨਹੀਂ ਪਹਿਲਾਂ ਕਲੀਅਰ ਕਰੋ ਕਿ ਉਹਨੇ ਕੀਤਾ ਨਾ ਹੋਵੇ ਤਾਂ ਪਰ ਸੀ ਕੈਮਰਾ ਵੀ ਪਾ ਲੈਣਾ ਹੁੰਦੀ ਤਾਂ ਲੱਗਦਾ ਵੀ ਵੱਡਾ ਨਹੀਂ ਮਿਲਣਾ ਸੀ ਬੱਚਾ ਵਟਾ ਆਸਾ ਵੀ ਹੋ ਸਕਦਾ ਸੀ ਹਾਂਜੀ ਹਾਂਜੀ ਹੋ ਸਕਦਾ ਲੱਗਦਾ ਵੀ ਇਹਨਾਂ ਪਿਛਲੇ ਸਮੇਂ ਦੇ ਕੇ ਸ਼ਿਮਲਾਪੁਰੀ ਦੇ ਤੇ ਜੋ ਹੈ ਹਾਂਜੀ ਹਾਂਜੀ ਐਕਟਵਾ ਦੇ ਲੈ ਕੇ ਗਏ ਸੀ ਹਾਂਜੀ ਹਾਂਜੀ ਲੈ ਕੇ ਗਏ ਸੀ ਉਦੋਂ ਵਟਾ ਆਸਾ ਹਾਂਜੀ ਲੱਗਦਾ ਸੀ ਵੀ ਇਹਨਾਂ ਨੇ ਵੀ ਵਟਾ ਆਸਾ ਕਰਨਾ ਸੀ ਹੁਣ ਕੁਝ ਨਹੀਂ ਕਹਿ ਸਕਦੇ ਜੀ ਉਹਦੇ ਉਹਦੇ ਮਨ ਚ ਕੀ ਚੱਲ ਰਿਹਾ ਸੀ ਹੋ ਸਕਦਾ ਹੋ ਸਕਦਾ ਸੀ ਠੀਕ ਹੈ ਬਾਕੀ ਬੜੀ سپورਟ ਕੀਤੀ ਇਹਨਾਂ ਨੇ ਜਿਹਦੇ ਕਰਕੇ ਮੇਰਾ ਬੱਚਾ ਮੈਨੂੰ ਮਿਲ ਗਿਆ ਮੈਂ ਧੰਨਵਾਦ ਕਰਦਾ ਮੀਡੀਆ ਜਿੰਦਾਬਾ ਉਹਦੀ ਚੰਗੀ ਦਾ ਤਸੱਲੀ ਕਰਕੇ ਪਤਾ ਕਰਕੇ ਉਹਦੇ ਤੇ ਬੰਦੀ ਕਾਰਵਾਈ ਕਰੋ ਬੰਦੀ ਕਾਰਵਾਈ ਉੱਤੇ ਕੀਤੀ ਜਾਵੇ ਬਾਕੀ ਹੋਇਆ ਇੱਕ ਆਫੀਕੀ ਕਾਜ਼ੀ ਇਹ ਮਾਮਲਾ ਹੈ ਕਿ ਬੱਚਾ ਮਿਸ ਹੋਇਆ ਸੀਗਾ ਤੇ ਇਹਦਾ ਕੋਰਸ ਬ੍ਰੰਦ ਹੋ ਗਿਆ ਪਰ ਹੁਣ ਇਨਵੈਸਟੀਗੇਟ ਕਰਦੇ ਆ ਵੀ ਬੱਚਾ ਕਿਵੇਂ ਗਿਆ ਕਿੱਥੇ ਉੱਥੇ ਪਹੁੰਚਿਆ ਉਹ ਇਨਵੈਸਟੀਗੇਸ਼ਨ ਕਰਕੇ ਫਿਰ ਤੁਹਾਨੂੰ ਅਸੀਂ ਸਾਰੀ ਬਾਤ ਚੋ ਸਿਨੀਅਰ ਅਫਸਰ ਆਪਣੀ ਪ੍ਰੈਸ ਕਾਨਫਰੰਸ ਕਰਕੇ ਸਾਰਾ ਕਲੀਅਰ ਕਰ ਦੇ। ਸਰ ਕਿਹੜੇ ਥਾਣੇ ਕਿਹੜੇ ਥਾਣੇ ਦਾ ਮਾਮਲਾ ਸੀ ਔਰ ਕਿਹੜੇ ਥਾਣੇ ਜੋ ਬੱਚਾ ਬਰਾਮਦ ਹੋਇਆ? ਇਹ 3 ਨੰਬਰ ਡਿਵੀਜ਼ਨ ਦੇ ਵਿੱਚ ਬੱਚਾ ਮਿਸ ਹੋਇਆ ਸੀਗਾ ਤੇ ਉਸ ਤੋਂ ਬਾਅਦ ਸਾਰੇ ਸਾਰੇ ਪਾਸੇ ਸਰਕੂਲੇਟ ਕੀਤਾ ਸੀਗਾ ਚਲੋ ਪਰ ਪ੍ਰਮਾਤਮੇ ਦੀ ਕਿਰਪਾ ਨਾਲ ਬੱਚਾ ਸਹੀ ਨਾਮ ਤੇ ਮਿਲ ਗਿਆ 5 ਰੌਟ 5 ਮਿੰਟ ਦੇ ਵਿੱਚ। 4-5 ਘੰਟਿਆਂ ਦੇ ਵਿੱਚ ਹੋ ਗਿਆ। ਇਸ ਦਾ ਸੀਸੀਟੀਵੀ ਕੈਮਰੇ ਜਿਹੜੀ ਫੁਟੇਜ ਆਈ ਹੈ ਉਹ ਲੇਡੀਜ਼ ਕੌਣ ਹੈ ਜੀ? ਉਹ ਹਾਲੇ ਕਲੀਅਰ ਕਰਦੇ ਆ ਵੀ ਕੀ ਦੀ ਹੈਗੀ ਆ ਹਾਲੇ ਸਾਨੂੰ ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ ਸਾਨੂੰ ਇਨਵੈਸਟੀਗੇਸ਼ਨ ਦਾ ਪ ਕਹ ਦੇਖ ਕੇ ਜਵਾਬ ਦਤਾ ਇਹ ਜਿਹੜਾ ਪਹਿਲਾ ਵੀ ਇੱਕ ਵਾਰ ਮਾਮਲਾ ਸਾਹਮਣੇ ਆ ਚੁੱਕਿਆ ਤਾਂ ਲਗਾਤਾਰ ਲੁਧਿਆਣੇ ਦੇ ਵਿੱਚ ਅਜਿਹੇ ਵਾਰਦਾਤਾਂ ਵਧਦੀਆਂ ਜਾ ਰਹੀਆਂ ਨੇ ਬਿਊਰੋ ਰਿਪੋਰਟ ਹਰ